ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ, ਵੱਜ ਗਏ ਨੇ ਸਾਢੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਆ ਜੀ ਅੱਜ ਦੀ ਵੀਡੀਓ। ਜਿਹੜੀ ਕਰੀਮ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ, ਬੈਸਟ ਹੈ ਇਹ ਕਰੀਮ। ਜੇ ਤੁਹਾਡੇ ਛਾਈਆਂ ਵੀਹ, ਤੀਹ, ਚਾਲੀ ਸਾਲ ਪੁਰਾਣੀਆਂ ਵੀ ਨੇ, ਤੁਹਾਡੀ ਸਕਿਨ ਦੇ ਅੰਦਰ ਤੱਕ ਡੂੰਘੀਆਂ ਵੀ ਨੇ, ਤਾਂ ਵੀ ਇਹ ਕਰੀਮ ਉਹਨਾਂ ਨੂੰ ਠੀਕ ਕਰੂਗੀ, ਸੌ ਪਰਸੈਂਟ ਦਾ ਰਿਜ਼ਲਟ ਮਿਲੂਗਾ। ਸੋ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ। ਨਾਲ ਹੀ ਆਪਾਂ ਸ਼ੇਅਰ ਕਰਾਂਗੇ ਇੱਕ ਨੁਕਤਾ ਤੇ ਨਾਲ ਹੀ ਆਪਾਂ ਇੱਕ ਚੀਜ਼ ਹੋਰ ਸ਼ੇਅਰ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਤੇ ਇਕੱਲੀ ਕਰੀਮ ਦਾ ਨਾਮ ਸੁਣ ਕੇ ਤੁਸੀਂ ਵੀਡੀਓ ਕੱਟ ਕਰ ਦੋ, ਫਿਰ ਨਾ ਜਦੋਂ ਆਪਾਂ ਅੱਧੀ ਚੀਜ਼ ਸੁਣਦੇ ਹਾਂ ਫਿਰ ਆਪਾਂ ਨੂੰ ਰਿਜ਼ਲਟ ਵੀ ਇੱਦਾਂ ਹੀ ਮਿਲਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਜੀ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਸਭ ਤੋਂ ਪਹਿਲਾਂ ਜੀ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਆਪਣੇ ਕਾਫੀ ਵਿਊਅਰਸ ਦੇ ਕਮੈਂਟ ਆ ਰਹੇ ਸੀ। ਇੱਕ ਕਮੈਂਟ ਤਾਂ ਇੱਦਾਂ ਦਾ ਵੀ ਸੀ ਕਿ ਜੀ ਦੀਦੀ ਮੇਰੇ ਵੀਹ ਸਾਲ ਪੁਰਾਣੀਆਂ ਛਾਈਆਂ ਨੇ, ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਇਹ ਠੀਕ ਨਹੀਂ ਹੋ ਰਹੀਆਂ। ਸੋ ਤਾਂ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਜੀ। ਜਿਹੜੀ ਇਹ ਕਰੀਮ ਹੈ ਜੀ, ਇਹ ਸਾਡੇ ਰਿਸ਼ਤੇਦਾਰੀ ਵਿੱਚ ਜਾਂ ਅੱਗੇ ਤੋਂ ਅੱਗੇ ਜਾਣ ਪਛਾਣ ਵਾਲੇ ਨੇ, ਜਿਹੜੇ ਕਿ ਦੇਸੀ ਦਵਾਈਆਂ ਦਾ ਕੰਮ ਕਰਦੇ ਨੇ, ਵੈਦ ਨੇ, ਜੋ ਖੁਦ ਦਵਾਈਆਂ ਆਪ ਤਿਆਰ ਕਰਦੇ ਨੇ। ਸੋ ਉਹਨਾਂ ਨਾਲ ਆਪਾਂ ਗੱਲ ਕੀਤੀ ਸੀ, ਉਹਨਾਂ ਨੂੰ ਆਪਾਂ ਪੁੱਛਿਆ ਸੀ ਵੀ ਸਾਡੇ ਕੁਝ ਵਿਊਅਰਸ ਨੇ ਜਿਨ੍ਹਾਂ ਦੇ ਬਹੁਤ ਸਾਲ ਪੁਰਾਣੀਆਂ ਛਾਈਆਂ ਨੇ, ਵੀ ਉਹ ਕੀ ਇਹੋ ਜਿਹਾ ਕਰਨ ਜਾਂ ਕੀ ਲਗਾਉਣ ਜਿਹੜਾ ਉਹਨਾਂ ਨੂੰ ਇੰਨੀਆਂ ਪੁਰਾਣੀਆਂ ਤੇ ਇੰਨੀਆਂ ਡੂੰਘੀਆਂ ਜਿਹੜੀਆਂ ਛਾਈਆਂ ਹੁੰਦੀਆਂ ਉਹ ਵੀ ਠੀਕ ਹੋ ਸਕਣ। ਸੋ ਉਹਨਾਂ ਨੇ ਸ਼ੇਅਰ ਕੀਤਾ ਜੀ ਆਪਣੇ ਨਾਲ ਇੱਕ ਕਰੀਮ ਦਾ ਨਾਮ ਤੇ ਨਾਲ ਇੱਕ ਨੁਕਤਾ। ਉਹ ਕਹਿੰਦੇ ਸਾਡੇ ਕੋਲੇ ਨਾ ਸਿਰਫ ਲੇਡੀਜ਼ ਆਉਂਦੀਆਂ ਨੇ ਬਲਕਿ ਜੈਂਟਸ ਵੀ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਦੇ ਛਾਈਆਂ ਨੇ। ਕਹਿੰਦੇ ਵੀ ਅਸੀਂ ਉਹਨਾਂ ਨੂੰ ਇਹੀ ਚੀਜ਼ ਦੱਸਦੇ ਹਾਂ ਤੇ ਕਹਿੰਦੇ ਉਹਨਾਂ ਨੂੰ ਸੌ ਪਰਸੈਂਟ ਫਰਕ ਪਿਆ। ਸੋ ਜਿਹੜੀ ਇਹ ਕਰੀਮ ਆ, ਤੁਸੀਂ ਟੈਨਸ਼ਨ ਨਾ ਲਓ ਜੀ, ਇਹ ਕਰੀਮ ਆ ਤੁਹਾਨੂੰ ਕੈਮਿਸਟ ਤੋਂ ਮਿਲ ਜੂਗੀ, ਕਿਸੇ ਵੀ ਕੈਮਿਸਟ ਤੋਂ। ਸੋ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤੁਹਾਡੇ ਲਾਗੇ ਕੋਈ ਵੀ ਬਾਜ਼ਾਰ ਆ ਉੱਥੇ ਕੈਮਿਸਟ ਤੇ ਜਾ ਕੇ ਤੁਸੀਂ ਇਹ ਕਰੀਮ ਲੈ ਸਕਦੇ ਹੋ। ਸੋ ਇੱਦਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਵੀ ਤੁਹਾਨੂੰ ਕਿਤੇ ਜਾਣਾ ਪਊਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਜਿਹੜੀਆਂ ਛਾਈਆਂ ਨੇ ਨਾ, ਜਦੋਂ ਆਪਾਂ ਕਿਸੇ ਚੀਜ਼ ਦਾ ਇਲਾਜ ਕਰਨਾ ਹੁੰਦਾ, ਚਾਹੇ ਕਿਸੇ ਬਿਮਾਰੀ ਦਾ, ਚਾਹੇ ਸਕਿਨ ਦੇ ਸੰਬੰਧਿਤ ਕੋਈ ਪ੍ਰੋਬਲਮ ਦਾ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਖਾਣ ਪੀਣ ਦੇ ਵੱਲ ਜੀ ਜ਼ਰੂਰ ਧਿਆਨ ਦੇਣਾ ਚਾਹੀਦਾ, ਉਹ ਵੀ ਠੀਕ ਕਰਨਾ ਚਾਹੀਦਾ। ਤੁਸੀਂ ਛਾਈਆਂ, ਜੇ ਤੁਹਾਨੂੰ ਪ੍ਰੋਬਲਮ ਹੈ ਜੀ ਛਾਈਆਂ ਦੀ, ਅਗਰ ਤੁਸੀਂ ਠੀਕ ਕਰਨੀਆਂ ਨੇ ਤਾਂ ਤੁਸੀਂ ਕੱਚਾ ਪਿਆਜ਼ ਬਿਲਕੁਲ ਵੀ ਨਹੀਂ ਖਾਣਾ। ਅਗਰ ਤੁਸੀਂ ਕੱਚਾ ਪਿਆਜ਼ ਖਾਣਾ ਨਹੀਂ ਛੱਡੋਗੇ ਤਾਂ ਫਿਰ ਇਹ ਚੀਜ਼ ਨੂੰ ਠੀਕ ਹੋਣ ਦੇ ਵਿੱਚ ਬਹੁਤ ਟਾਈਮ ਲੱਗਦਾ। ਤੁਸੀਂ ਕੱਚਾ ਪਿਆਜ਼ ਨਹੀਂ ਖਾਣਾ।
ਖੀਰਾ ਆਉਂਦਾ ਹਾਈਬ੍ਰਿਡ, ਇੱਕ ਦੇਸੀ ਖੀਰਾ ਹੁੰਦਾ, ਇੱਕ ਹਾਈਬ੍ਰਿਡ। ਹਾਈਬ੍ਰਿਡ ਜਿਹੜਾ ਖੀਰਾ ਹੁੰਦਾ ਉਹਦੇ ਵਿੱਚ ਬੀ ਵੱਡੇ ਵੱਡੇ ਹੁੰਦੇ ਆ। ਸੋ ਹਾਈਬ੍ਰਿਡ ਖੀਰਾ ਵੀ ਨਹੀਂ ਖਾਣਾ, ਦੇਸੀ ਖੀਰਾ ਖਾਣਾ ਤੇ ਨਾਲ ਕੱਚਾ ਪਿਆਜ਼ ਵੀ ਨਹੀਂ ਖਾਣਾ। ਤਲੀਆਂ ਫਲੀਆਂ ਚੀਜ਼ਾਂ ਨਹੀਂ ਖਾਣੀਆਂ, ਗਰਮ ਮਸਾਲੇ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਵੱਧ ਤੋਂ ਵੱਧ ਪਾਣੀ ਪੀਣਾ ਦਸ ਤੋਂ ਬਾਰਾਂ ਗਲਾਸ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖਿਓ। ਫਲ ਫਰੂਟ ਤਾਜ਼ਾ ਤੁਸੀਂ ਖਾਣਾ, ਬਾਕੀ ਸੈਲਡ ਖਾਣਾ, ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਾਂਗੇ ਜੀ ਇੱਕ ਨੁਕਤਾ, ਜਿਹੜਾ ਤੁਸੀਂ ਉਹ ਕਰੀਮ ਨੂੰ ਲਾਉਣ ਤੋਂ ਪਹਿਲਾਂ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਕਿਸ ਤਰੀਕੇ ਨਾਲ ਕਰਨਾ ਜੀ? ਸਭ ਤੋਂ ਪਹਿਲਾਂ ਇੱਕ ਕੌਲੀ ਲੈ ਲਿਓ, ਉਹਦੇ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾ ਲਿਓ, ਇੱਕ ਚਮਚ ਗੁਲਾਬ ਜਲ ਦਾ ਪਾ ਲਿਓ, ਇੱਕ ਚਮਚ ਤੁਸੀਂ ਪਾ ਲੈਣਾ ਗਲਿਸਰੀਨ ਦਾ। ਤਿੰਨਾਂ ਦੀ ਬਰਾਬਰ ਬਰਾਬਰ ਮਾਤਰਾ ਲੈ ਕੇ ਮਿਕਸ ਕਰ ਲਿਓ, ਘੋਲ ਬਣਾ ਲਿਓ, ਉਹਨੂੰ ਇੱਕ ਚੀਜ਼ ਭਾਂਡੇ ਦੇ ਵਿੱਚ ਪਾ ਲਿਓ, ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਲਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਕਾਟਨ ਲੈਣੀ ਹੈ, ਕੱਚਾ ਦੁੱਧ ਲੈਣਾ ਇੱਕ ਕੌਲੀ ਦੇ ਵਿੱਚ। ਕੱਚੇ ਦੁੱਧ ਦੇ ਵਿੱਚ ਤੁਸੀਂ ਜਿਹੜੀ ਕਾਟਨ ਆ ਉਹ ਡੁਬੋ ਕੇ ਨਾ ਆਪਦੇ ਚਿਹਰੇ ਤੇ ਲਗਾ ਲੈਣਾ। ਉਹਨੂੰ ਤੁਸੀਂ ਥੋੜ੍ਹਾ ਸੁੱਕਣ ਦਿਓ, ਜਦੋਂ ਡਰਾਈ ਜਿਹਾ ਹੋ ਗਿਆ ਨਾ, ਆਕੜਪਨ ਜਿਹਾ ਆ ਗਿਆ, ਫਿਰ ਉਹ ਤੋਂ ਬਾਅਦ ਤੁਸੀਂ ਕੋ ਜਿਹੜਾ ਨੋਰਮਲ ਪਾਣੀ ਹੁੰਦਾ ਟੂਟੀ ਦਾ, ਠੀਕ ਆ, ਉਹਦੇ ਨਾਲ ਤੁਸੀਂ ਮੂੰਹ ਨੂੰ ਧੋ ਲੈਣਾ। ਦੁਬਾਰਾ ਫਿਰ ਤੁਸੀਂ ਜਿਹੜਾ ਦੁੱਧ ਆ ਕਾਟਨ ਦੇ ਨਾਲ ਫਿਰ ਲਗਾਉਣਾ। ਪਹਿਲਾਂ ਸੁਕਾ ਲਿਓ ਚਿਹਰੇ ਨੂੰ ਆਪਦੇ ਨੂੰ, ਫਿਰ ਉਸ ਤੋਂ ਬਾਅਦ ਕੱਚਾ ਦੁੱਧ ਫਿਰ ਕਾਟਨ ਦੇ ਨਾਲ ਲਗਾਉਣਾ, ਫਿਰ ਥੋੜ੍ਹਾ ਉਹਨੂੰ ਸੁਕਾ ਲਿਓ, ਡਰਾਈ ਹੋਣ ਦਿਓ। ਫਿਰ ਫਿਰ ਤੁਸੀਂ ਜਿਹੜਾ ਇਹ ਨੋਰਮਲ ਜਿਹੜਾ ਪਾਣੀ ਹੁੰਦਾ ਟੂਟੀ ਵਾਲਾ, ਉਹਦੇ ਨਾਲ ਤੁਸੀਂ ਮੂੰਹ ਨੂੰ ਧੋ ਕੇ ਮੂੰਹ ਨੂੰ ਚੰਗੀ ਤਰ੍ਹਾਂ ਸੁਕਾ ਲਿਓ ਕੱਪੜੇ ਦੇ ਨਾਲ। ਫਿਰ ਉਸ ਤੋਂ ਬਾਅਦ ਤੀਸਰੀ ਵਾਰ ਫਿਰ ਕੱਚਾ ਦੁੱਧ ਲਾਉਣਾ ਕਾਟਨ ਦੇ ਨਾਲ, ਫਿਰ ਉਹਨੂੰ ਤੁਸੀਂ ਸੁੱਕਣ ਦਿਓ ਥੋੜ੍ਹਾ ਜਿਹਾ। ਫਿਰ ਤੁਸੀਂ ਪਾਣੀ ਨਾਲ ਧੋਣ ਤੋਂ ਪਹਿਲਾਂ ਕੀ ਕਰਨਾ, ਤੁਸੀਂ ਨਾ ਜਿਹੜੀ ਕਾਟਨ ਆ ਉਹਨੂੰ ਦੁਬਾਰਾ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਗਿੱਲੀ ਕਰਕੇ ਤੁਸੀਂ ਉਹਦੇ ਚਿਹਰੇ 'ਤੇ ਜਾਂ ਮੱਥੇ ਦੇ ਉੱਤੇ ਇੱਦਾਂ ਘਸਾ ਕੇ ਦੇਖਿਓ, ਤੁਸੀਂ ਦੇਖਿਓ ਕਾਟਨ ਨੂੰ, ਅਗਰ ਤਾਂ ਕਾਟਨ ਦੇ ਉੱਤੇ ਗੰਦ ਮੰਦ ਆ ਰਿਹਾ, ਮੈਲ ਜਾਂ ਕੋਈ ਵੀ ਕਾਲਾਪਣ ਆ ਰਿਹਾ, ਤਾਂ ਤਾਂ ਫਿਰ ਤੁਸੀਂ ਮੂੰਹ ਧੋ ਕੇ ਪਾਣੀ ਨਾਲ ਦੁਬਾਰਾ ਫਿਰ ਕੱਚਾ ਦੁੱਧ ਲਾਉਣਾ। ਤੇ ਜੇ ਤੁਹਾਡੀ ਕਾਟਨ ਸਾਫ਼ ਹੈ, ਉਹ 'ਤੇ ਹੁਣ ਗੰਦ ਮੰਦ ਨਹੀਂ ਆ ਰਿਹਾ, ਫਿਰ ਬਸ ਤੁਸੀਂ ਪਾਣੀ ਨਾਲ ਮੂੰਹ ਧੋ ਕੇ ਮੂੰਹ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਤੇ ਹੁਣ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋ ਚੁੱਕਿਆ। ਹੁਣ ਤੁਸੀਂ ਇਹਦੇ ਉੱਤੇ ਲਾਉਣਾ ਫਾਰਮੂਲਾ। ਫਾਰਮੂਲਾ ਮਤਲਬ ਜਿਹੜਾ ਆਪਾਂ ਘੋਲ ਤਿਆਰ ਕੀਤਾ, ਜਿਹੜਾ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ, ਗੁਲਾਬ ਜਲ, ਗਲਿਸਰੀਨ ਤੇ ਨਾਲ ਆਪਾਂ ਪਾਇਆ ਨਿੰਬੂ ਦਾ ਰਸ, ਉਹਨਾਂ ਦਾ ਜਿਹੜਾ ਘੋਲ ਆ ਜੀ, ਉਹ ਤੁਸੀਂ ਇੱਦਾਂ ਲੈ ਕੇ ਨਾ ਹੱਥ ਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਚਿਹਰੇ ਦੇ ਉੱਤੇ ਲਗਾ ਲੈਣਾ। ਉਹਨੂੰ ਤੁਸੀਂ ਅੱਧਾ ਤੋਂ ਪੌਣਾ ਘੰਟਾ, ਅਗਰ ਪੌਣਾ ਘੰਟਾ ਛੱਡ ਸਕਦੇ ਹੋ ਠੀਕ ਹੈ, ਨਹੀਂ ਅੱਧਾ ਘੰਟਾ ਉਹਨੂੰ ਛੱਡੋ। ਜਦੋਂ ਥੋੜ੍ਹਾ ਜਿਹਾ ਡਰਾਈ ਹੋ ਗਿਆ ਨਾ, ਉਦੋਂ ਫਿਰ ਤੁਸੀਂ ਉਂਗਲਾਂ ਦੇ ਨਾਲ ਥੋੜ੍ਹਾ ਜਿਹਾ ਲਗਾ ਕੇ ਨਾ ਫਿਰ ਫਿਰ ਚਿਹਰੇ ਨੂੰ ਗਿੱਲਾ ਕਰ ਲਓ, ਵੀ ਤਾਂ ਕਿ ਉਹ ਦੁਬਾਰਾ ਹੋਰ ਗਿੱਲਾ ਹੋ ਕੇ ਦੁਬਾਰਾ ਥੋੜ੍ਹੀ ਦੇਰ ਹੋਰ ਚੰਗੀ ਤਰ੍ਹਾਂ ਅਸਰ ਕਰੇ ਤੁਹਾਡੇ ਚਿਹਰੇ 'ਤੇ। ਤੇ ਇਹ ਚੀਜ਼ ਤੁਸੀਂ ਕਰਨੀ ਹੈ ਜੀ, ਮਤਲਬ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ, ਮਤਲਬ ਕਿ ਇਹ ਨਾ ਹੋਵੇ ਵੀ ਤੁਸੀਂ ਦਿਨ ਦੇ ਟਾਈਮ ਕਰ ਰਹੇ ਹੋ, ਤੁਸੀਂ ਸੌਣ ਤੋਂ ਥੋੜਾ ਦੇਰ ਪਹਿਲਾਂ ਕਰਨੀ ਹੈ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਨੂੰ ਪਾਣੀ ਨਾਲ ਧੋ ਲੈਣਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਲਾਉਣੀ ਆ ਉਹ ਕਰੀਮ, ਜਿਹੜੀ ਕਰੀਮ ਦਾ ਮੈਂ ਸਕਰੀਨਸ਼ਾਟ ਇੱਥੇ ਲਾ ਰਹੀ ਹਾਂ ਜੀ। ਇਹ ਕਰੀਮ ਤੁਸੀਂ ਕੈਮਿਸਟ ਤੋਂ ਜਾ ਕੇ ਲੈ ਸਕਦੇ ਹੋ, ਤੁਹਾਨੂੰ ਮਿਲ ਜੂ, ਤੁਹਾਡੀ ਹਰ ਮਾਰਕੀਟ ਦੇ ਵਿੱਚ ਇੱਕ ਕਰੀਮ ਮੌਜੂਦ ਹੈ। ਇਸ ਕਰੀਮ ਦਾ ਰਿਜ਼ਲਟ ਸੌ ਪਰਸੈਂਟ ਆ, ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹ ਕਰੀਮ ਦਾ। ਪਰ ਇਹ ਕਰੀਮ ਥੋੜੀ ਮਹਿੰਗੀ ਹੈ, ਕਈ ਜਗ੍ਹਾ ਤੇ ਉਹਨਾਂ ਨੇ ਵੀ ਦੱਸਿਆ ਵੀ ਕਈ ਜਗ੍ਹਾ ਤੇ ਤੇਰਾਂ ਚੌਦਾਂ ਸੌ ਦੀ ਵੀ ਮਿਲਦੀ ਹੈ, ਕਈ ਜਗ੍ਹਾ ਤੇ ਪੰਦਰਾਂ ਸੋਲਾਂ ਸੌ ਦੀ ਵੀ ਮਿਲਦੀ ਹੈ। ਕਰੀਮ ਹੈ ਏਡੀ ਕੁ ਸ਼ੀਸ਼ੀ ਆ, ਰਿਜ਼ਲਟ ਬਹੁਤ ਜ਼ਿਆਦਾ ਸੋਹਣਾ ਆਉਂਦਾ। ਦੇਖੋ ਕਹਿੰਦੇ ਹੁੰਦੇ ਨਾ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਸੋ ਜੇ ਮਹਿੰਗੀ ਚੀਜ਼ ਆ ਉਹਦਾ ਰਿਜ਼ਲਟ ਵੀ ਤੁਹਾਨੂੰ ਮਿਲੂਗਾ ਹੀ ਮਿਲੂਗਾ। ਤੇ ਇਹ ਦੇਸੀ ਆਯੁਰਵੈਦਿਕ ਕਰੀਮ ਹੈ, ਸੋ ਇਹ ਕਰੀਮ ਜਿਹੜੀ ਆ ਤਾਂ ਕਰਕੇ ਥੋੜੀ ਜਿਹੀ ਮਹਿੰਗੀ ਹੈ। ਜਿਹੜੀ ਵਧੀਆ ਚੀਜ਼ ਹੁੰਦੀ ਆ, ਆਯੁਰਵੈਦਿਕ ਹੁੰਦੀ ਆ ਤੇ ਜਿਹੜੀ ਖਾਸ ਕਰ ਜੜੀ ਬੂਟੀਆਂ ਨਾਲ ਤਿਆਰ ਹੁੰਦੀਆਂ ਚੀਜ਼ਾਂ, ਉਹ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ ਨੇ। ਸੋ ਇਸ ਕਰੀਮ ਨੂੰ ਤੁਸੀਂ ਕੀ ਕਰਨਾ, ਮੱਕੀ ਦੇ ਦਾਣੇ ਜਿੰਨੀ ਲੈ ਲੈਣੀ ਹੈ ਜੀ, ਜ਼ਿਆਦਾ ਨਹੀਂ ਲੈਣੀ। ਜਿੰਨਾ ਮੱਕੀ ਦਾ ਦਾਣਾ ਹੁੰਦਾ ਉਨੀ ਕੁ ਤੁਸੀਂ ਲੈ ਕੇ ਹੱਥ 'ਤੇ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੈਲਾ ਕੇ ਤੁਸੀਂ ਇਹਦੇ ਚਿਹਰੇ 'ਤੇ ਲਗਾ ਲਿਓ। ਖਾਸ ਕਰ ਜਿੱਥੇ ਤੁਹਾਡੇ ਮਤਲਬ ਕਿ ਛਾਈਆਂ ਨੇ ਉਸ 'ਤੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿਓ, ਠੀਕ ਹੈ ਜੀ। ਇਹ ਤੁਸੀਂ ਕਿੰਨਾ ਟਾਈਮ ਲਾਉਣੀ ਆ, ਤੁਸੀਂ ਇਹ ਤਿੰਨ ਮਹੀਨੇ ਲਗਾਤਾਰ ਲਾਉਣੀ ਆ। ਤਿੰਨ ਮਹੀਨਿਆਂ 'ਚ ਤੁਹਾਡੀ ਜਿਹੜੀਆਂ ਇਹ ਜੇ ਉਹ ਵੀ ਤਾਂ ਤਿੰਨ ਮਹੀਨੇ ਵੀ ਤਾਂ ਲੱਗਣਗੇ ਅਗਰ ਤੁਹਾਡੀਆਂ ਜ਼ਿਆਦਾ ਡੂੰਘੇ 'ਚ ਹੈ ਸਕਿਨ ਦੇ ਵਿੱਚ। ਅਗਰ ਤੁਹਾਡੀ ਉਤਲੀ ਸਕਿਨ ਦੇ ਵਿੱਚ ਨੇ ਛਾਈਆਂ ਤਾਂ ਤਾਂ ਉਹ ਪੰਦਰਾਂ ਦਿਨ ਦੇ ਵਿੱਚ ਖਤਮ ਹੋ ਜਾਣਗੀਆਂ, ਠੀਕ ਹੈ ਜੀ। ਅਗਰ ਤੁਹਾਡੀਆਂ ਜ਼ਿਆਦਾ ਡੂੰਘੀ ਸਕਿਨ ਦੇ ਵਿੱਚ ਨੇ ਫੇਰ ਇਹ ਤੁਹਾਡਾ ਤਿੰਨ ਮਹੀਨੇ ਤੱਕ ਤੁਹਾਨੂੰ ਪ੍ਰੋਸੈਸ ਪੂਰਾ ਕਰਨਾ ਜ਼ਰੂਰੀ ਹੈ, ਕਿਉਂਕਿ ਦੇਖੋ ਜਿਹੜੀਆਂ ਛਾਈਆਂ ਹੁੰਦੀਆਂ ਉਹਨਾਂ ਦੀਆਂ ਅਲੱਗ-ਅਲੱਗ ਟਾਈਪਸ ਹੁੰਦੀਆਂ ਨੇ। ਇੱਕ ਹੁੰਦੀਆਂ ਜਿਹੜੀ ਉਤਲੀ ਸਕਿਨ ਦੇ ਵਿੱਚ ਹੀ ਹੁੰਦੀਆਂ, ਇੱਕ ਥੋੜ੍ਹੀਆਂ ਡੂੰਘੀਆਂ ਹੁੰਦੀਆਂ, ਇੱਕ ਜਿਹੜੀਆਂ ਹੁੰਦੀਆਂ ਬਹੁਤ ਜ਼ਿਆਦਾ ਡੂੰਘੀਆਂ ਹੁੰਦੀਆਂ ਨੇ, ਡੀਪ ਤੱਕ ਹੁੰਦੀਆਂ ਨੇ। ਸੋ ਉਹਨਾਂ ਨੂੰ ਠੀਕ ਹੋਣ ਲਈ ਥੋੜ੍ਹਾ ਟਾਈਮ ਲੱਗੂ। ਤੁਸੀਂ ਤਿੰਨ ਮਹੀਨੇ ਲਗਾਤਾਰ ਇਸ ਕਰੀਮ ਨੂੰ ਲਾਉਣਾ। ਇਸ ਤੋਂ ਇਲਾਵਾ ਤੁਸੀਂ ਇੱਕ ਚੀਜ਼ ਹੋਰ ਕਰਨੀ ਆ, ਅਗਰ ਤੁਸੀਂ ਚਾਹੁੰਦੇ ਹੋ ਛਾਈਆਂ ਠੀਕ ਹੋਵੇ, ਨਾਲ ਤੁਸੀਂ ਲੈਣਾ ਇੱਕ ਔਲੇ ਦਾ ਜੂਸ, ਉਹਦਾ ਸਕਰੀਨਸ਼ਾਟ ਵੀ ਮੈਂ ਇੱਥੇ ਲਾ ਰਹੀ ਹਾਂ ਜੀ। ਇਹ ਔਲੇ ਦਾ ਜੂਸ ਵੈਸੇ ਆਯੁਰਵੈਦਿਕ ਹੈ, ਵੀ ਬਹੁਤ ਵਧੀਆ ਗਾ, ਪਿਓਰ ਹੈ। ਅਗਰ ਤੁਸੀਂ ਇਹ ਨਹੀਂ ਲੈਣਾ, ਤੁਸੀਂ ਕਿਸੇ ਹੋਰ ਕੰਪਨੀ ਦਾ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ, ਅਗਰ ਕਿਸੇ ਹੋਰ ਕੰਪਨੀ ਦਾ ਵੀ ਪਿਓਰ ਆਉਂਦਾ ਤਾਂ। ਕਿਉਂਕਿ ਜਿਹੜਾ ਮੈਂ ਇੱਥੇ ਸ਼ੇਅਰ ਕਰ ਰਹੀ ਹਾਂ ਜੀ, ਇਹਦੇ ਵਿੱਚ ਨਾ ਥੱਲੇ ਪਲਪ ਹੁੰਦਾ, ਇਹ ਮੈਂ ਆਪਣੇ ਵੱਲੋਂ ਸ਼ੇਅਰ ਕਰ ਰਹੀ ਹਾਂ ਜਿਹੜਾ ਤੁਹਾਨੂੰ ਔਲੇ ਦਾ ਜੂਸ ਦੱਸ ਰਹੀ ਹਾਂ। ਇਹਦੇ ਵਿੱਚ ਨਾ ਥੱਲੇ ਤੁਸੀਂ ਦੇਖਿਓ ਤੇ ਬੋਤਲ ਨੂੰ ਘੁਮਾਓਗੇ ਥੱਲੇ ਪਲਪ ਹੋਊਗਾ, ਜਿਹਨੂੰ ਆਪਾਂ ਕਹਿੰਦੇ ਨਾ ਵੀ ਪਿਓਰ ਚੀਜ਼ ਆਪਾਂ ਬਣਾਉਣੀ ਆ, ਤਾਂ ਇਹ ਤਾਂ ਕਰਕੇ ਇਹਦਾ ਰਿਜ਼ਲਟ ਵੀ ਬੈਸਟ ਹੁੰਦਾ ਗਾ। ਤੇ ਤੁਸੀਂ ਚਾਹੋ ਕਿਸੇ ਹੋਰ ਕੰਪਨੀ ਦਾ ਲੈਣਾ ਤਾਂ ਪਿਓਰ ਹੋਣਾ ਚਾਹੀਦਾ ਬਸ, ਤੁਸੀਂ ਹੋਰ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਤਾਂ ਤੁਸੀਂ ਵੀਹ ਐਮ ਐਲ ਜਿਹੜਾ ਹੈਗਾ ਤੁਸੀਂ ਉਹ ਜੂਸ ਲੈਣਾ ਇੱਕ ਗਲਾਸ ਦੇ ਵਿੱਚ, ਬਾਕੀ ਤੁਸੀਂ ਪਾ ਲੈਣਾ ਪਾਣੀ, ਠੀਕ ਹੈ ਜੀ। ਤੇ ਉਹ ਤੁਸੀਂ ਖਾਲੀ ਪੇਟ ਸਵੇਰੇ ਪੀਣਾ ਗਾ, ਸਿਪ ਸਿਪ ਕਰਕੇ ਪੀਣਾ, ਘੁੱਟ ਘੁੱਟ ਕਰਕੇ ਪੀਣਾ, ਇਹ ਨਹੀਂ ਵੀ ਇੱਕਦਮ ਪੀ ਜਾਵੋ, ਘੁੱਟ ਘੁੱਟ ਕਰਕੇ ਪੀਣਾ। ਵੀਹ ਐਮ ਐਲ ਜੂਸ ਪਾ ਲੈਣਾ, ਬਾਕੀ ਪਾਣੀ।
ਸਵੇਰੇ ਪੀਣਾ, ਫਿਰ ਇਵੇਂ ਜੇਕਰ ਆਥਣ ਵੇਲੇ ਪੀਣਾ, ਆਥਣ ਵੇਲੇ ਵੀ ਰੋਟੀ ਖਾਣ ਤੋਂ ਪਹਿਲਾਂ ਜਦੋਂ ਤੁਹਾਡਾ ਪੇਟ ਤੁਹਾਨੂੰ ਲੱਗੇ ਵੀ ਇਸ ਟਾਈਮ ਮੇਰਾ ਪੇਟ ਖਾਲੀ ਹੈ, ਉਸ ਟਾਈਮ ਵੀਹ ਐਮ ਐਲ ਜੂਸ ਲੈ ਲਿਓ, ਨਾਲ ਤੁਸੀਂ ਲੈ ਲਿਓ ਵਿੱਚ ਪਾ ਲਿਓ ਪਾਣੀ ਤੇ ਉਦੋਂ ਵੀ ਘੁੱਟਾਂ ਵਾਟੇ ਤੁਸੀਂ ਉਹਨੂੰ ਪੀਣਾ। ਇਹਦੇ ਨਾਲ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਦੱਸੀਆਂ ਜੀ, ਉਹਨਾਂ ਨੇ ਵੀ ਗਰੰਟੀ ਦਿੱਤੀ ਆ। ਉਹ ਕਹਿੰਦੇ ਸਾਡੇ ਬਹੁਤ ਸਾਰੇ ਜਿਹੜੇ ਹੈਗੇ ਆ, ਜਿਹੜੇ ਸਾਡੇ ਕੋਲੇ ਆਉਂਦੇ ਨੇ ਲੋਕ ਦਵਾਈ ਲੈਣ, ਬਹੁਤ ਲੋਕਾਂ ਦੇ ਫਰਕ ਪਿਆ। ਸੋ ਤੁਸੀਂ ਵੀ ਇਹਨੂੰ ਇਦਾਂ ਹੀ ਟਰਾਈ ਕਰਿਓ, ਉਹਦੇ ਨਾਲ ਤੁਹਾਨੂੰ ਰਿਜ਼ਲਟ ਪੂਰਾ ਮਿਲੂਗਾ। ਜਿਹੜੀ ਇਹ ਕਰੀਮ ਹੈ ਜੀ, ਇਹ ਕਰੀਮ ਮੈਂ ਵੈਸੇ ਕਿਸੇ ਹੋਰ ਤੋਂ ਵੀ ਸੁਣਿਆ ਸੀ ਪਹਿਲਾਂ ਇਹ ਕਰੀਮ ਬਾਰੇ, ਪਰ ਮੈਨੂੰ ਉਦੋਂ ਥੋੜ੍ਹਾ ਇੰਨਾ ਧਿਆਨ ਨਹੀਂ ਰਿਹਾ, ਤੇ ਲੇਕਿਨ ਜਦੋਂ ਉਹਨਾਂ ਨੇ ਵੀ ਇਹ ਚੀਜ਼ ਦੱਸੀ ਤਾਂ ਮੈਨੂੰ ਲੱਗਿਆ ਕਿ ਵਾਕਈ ਮੈਨੂੰ ਹੁਣ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ। ਸੋ ਵੀਡੀਓ ਨੂੰ ਪੂਰਾ ਨਾ ਸੌਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਵੱਧ ਤੋਂ ਵੱਧ, ਤੇ ਬਾਕੀ ਜਦੋਂ ਤੁਹਾਨੂੰ ਇਸ ਚੀਜ਼ ਦਾ ਫਰਕ ਮਿਲਿਆ ਜੀ, ਰਿਜ਼ਲਟ ਮਿਲਿਆ, ਕਮੈਂਟ ਸੈਕਸ਼ਨ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਐਂਡ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।